ਯਾਰ, ਤੁਸੀਂ ਮੈਨੂੰ ਬਾਜ਼ਾਰ ਲੈ ਕੇ ਜਾਣਾ ਕਿ ਨਹੀਂ ਜਾਣਾ?
ਤੂੰ ਵਿਹਲੀ ਐ, ਤੈਨੂੰ ਕੋਈ ਕੰਮ ਹੈ ਕੋਈ? ਵਿਹਲੀ ਐ ਤੂੰ, ਤੈਨੂੰ ਹੈ ਕੋਈ ਕੰਮ? ਜਦ ਮਰਜ਼ੀ ਦੇਖ ਲਓ, ਮੈਨੂੰ ਬਾਜ਼ਾਰ ਲੈ ਜਾਓ, ਮੈਨੂੰ ਆਹ ਕਰ ਦੋ, ਮੈਨੂੰ ਉਰੇ ਲੈ ਜਾਓ।
ਨਹੀਂ।
ਕਦੇ ਬੰਦੇ ਨੂੰ ਟਿਕਣ ਵੀ ਦੇ ਦਿੰਦਾ ਹੁੰਦਾ ਕਿਸੇ ਨੂੰ।
ਨਹੀਂ ਜੀ, ਹੁਣ ਜਨਾਨੀ ਨੇ ਬਾਜ਼ਾਰ ਜਾਣਾ, ਜਨਾਨੀ ਆਪਣੇ ਬੰਦੇ ਨੂੰ ਹੀ ਕਹੂਗੀ ਨਾ ਵੀ ਲੈ ਜਾਓ ਬਾਜ਼ਾਰ ਤੁਸੀਂ।
ਤੇ ਟਾਈਮ ਤਾਂ ਦੇਖੇ ਜਨਾਨੀ, 7:46 ਮਿੰਟ ਹੋ ਗਏ ਰਾਤ ਦੇ। ਇਹ ਕਿਹੜਾ ਟਾਈਮ ਬਾਜ਼ਾਰ ਜਾਣ ਦਾ? ਦਿਨੇ ਸਾਰੇ ਦਿਨ ਸੁੱਤੀ ਹੋਈ ਰਹਿੰਦੀ ਆ।
ਤੁਸੀਂ ਯਾਰ ਹੈ ਨਹੀਂ ਸੀ ਅੱਜ ਘਰੇ, ਮੈਂ ਤੁਹਾਡੀ ਕਦੋਂ ਦੀ ਵੇਟ ਕਰਦੀ ਸੀਗੀ। ਤੁਸੀਂ ਨਾ ਐਵੇਂ ਨਾ ਕਰਿਆ ਕਰੋ ਮੇਰੇ ਨਾਲ ਯਾਰ, ਆਪਣੇ ਬੰਦੇ ਨੂੰ ਹੀ ਕਹਿਣਾ ਜਨਾਨੀ ਨੇ।
ਕਰੀ ਜਾ ਫਿਰ, ਕਰੀ ਜਾ ਫਿਰ, ਮੈਂ ਨਹੀਂ ਲੈ ਕੇ ਜਾ ਸਕਦਾ ਕਿਤੇ।
ਯਾਰ ਲੈ ਜਾਓ ਪਲੀਜ਼, ਐਵੇਂ ਨਹੀਂ ਕਰੀਦਾ ਹੁੰਦਾ।
ਯਾਰ ਮੇਰੇ ਤੇ ਨਹੀਂ ਜਾਇਆ ਜਾਂਦਾ ਰਾਤ ਨੂੰ, ਠੀਕ ਹੈ? ਸਾਰਾ ਦਿਨ ਛੱਡ ਕੇ ਤੈਨੂੰ ਹੁਣ ਯਾਦ ਆ ਗਿਆ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਸਾਰਾ ਦਿਨ ਛੱਡ ਕੇ ਯਾਦ ਨਹੀਂ ਆ ਗਏ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਸਾਫ਼-ਸਾਫ਼, ਤੁਸੀਂ ਮੈਨੂੰ ਬਾਜ਼ਾਰ ਨਹੀਂ ਲੈ ਕੇ ਜਾਓਗੇ ਅੱਜ?
ਹਾਂ, ਕਿਆ? ਬੋਲ। ਜੇ ਨਹੀਂ ਲੈ ਕੇ ਜਾਂਦਾ ਫਿਰ ਤੂੰ ਕਿਆ ਕਰ ਲੂਗੀ? ਨਹੀਂ ਲੈ ਕੇ ਜਾਂਦਾ ਜਾ, ਕਿਆ ਕਰ ਲੂਗੀ ਫਿਰ? ਕੱਲੀ ਚਲੀ ਜਾ, ਤੁਰ ਕੇ ਜਾ,
ਮੈਨੂੰ ਨਹੀਂ ਪਤਾ, ਮੈਂ ਬਾਜ਼ਾਰ ਜਾਊਂ ਤਾਂ ਮਤਲਬ ਜਾਊਂ, ਉਹ ਵੀ ਤੁਹਾਡੇ ਨਾਲ।
ਜਾ ਫਿਰ ਤੁਰ ਜਾ, ਮੈਂ ਤਾਂ ਜਾਂਦਾ ਨਹੀਂ।
ਐਂ ਕਿਵੇਂ ਨਹੀਂ ਜਾਂਦੇ ਤੁਸੀਂ?
ਤੈਂ ਰਾਤ ਨੂੰ ਕਿਆ ਕਰਨ ਜਾਣਾ ਉੱਥੇ ਬਾਜ਼ਾਰ ਮੈਂ? ਕਿਆ ਲੈਣ ਜਾਣਾ ਤੈਂ? ਕਿਆ ਲੈਣ ਜਾਣਾ ਬਾਜ਼ਾਰ ਮੈਂ ਤਾਂ ਪਤਾ ਤਾਂ ਲੱਗੇ।
100 ਚੀਜ਼ਾਂ ਲੈਣੀਆਂ ਹੁੰਦੀਆਂ ਨੇ ਯਾਰ ਬੰਦੇ ਨੇ।
ਹਾਂ, ਲੈਣੀ ਹੁੰਦੀਆਂ ਨੇ। ਘੁੰਮ ਘੁੰਮ ਕੇ ਨਹੀਂ ਥੱਕਦੀ ਤੂੰ। ਅੱਜ ਫੇਰ
ਨਹੀਂ, ਘੁੰਮਣੇ ਨੂੰ ਮੈਂ ਦੱਸੋ ਵੀ ਉੱਥੇ ਵੀ ਕਿਤੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਨੂੰ ਮੈਨੂੰ ਗੇੜੀਆਂ ਮਰਵਾ ਕੇ ਲਿਆਓ ਤਾਂ ਕਹਿੰਦੀ ਆ ਤੁਹਾਨੂੰ ਮੈਂ।
ਮੈਂ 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 ਕੀ ਮੈਂ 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 ਲਾਈ ਆ। ਲੈ ਜਿਹੜੀ ਮੈਂ ਮੇਰੇ ਤੇ ਨਹੀਂ ਜਾਇਆ ਜਾਂਦਾ ਯਾਰ, ਸਾਰਾ ਦਿਨ ਬੰਦੇ ਨੂੰ ਟਿਕਣ ਵੀ ਦੇ ਜਾਂਦਾ ਸਾਰਾ ਦਿਨ।
ਅੱਛਾ, ਹੁਣ ਟਿਕਣ ਨਹੀਂ ਦਿੰਦੀ ਮੈਂ ਤੁਹਾਨੂੰ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ,
ਸ਼ਾਂਤੀ ਬਖਸ਼ ਸ਼ਾਂਤੀ, ਜਾਂ ਚਲੀ ਜਾ ਆਪਦੇ,
ਕਿੱਥੇ ਜਾਵਾਂ ਮੈਂ, ਕਿੱਥੇ ਚਲੀ ਜਾਵਾਂ ਮੈਂ? ਦੱਸੋ ਤਾਂ ਸਹੀ ਮੈਨੂੰ ਤੁਸੀਂ, ਕਿੱਥੇ ਜਾਵਾਂ ਮੈਂ, ਬੋਲੋ।
ਮੈਨੂੰ ਸ਼ਾਂਤੀ ਨਾਲ ਸੋ ਜਾਣ ਦੇ।
ਕਿਹੜੀ ਸ਼ਾਂਤੀ ਨਾਲ ਸਵਾਵਾਂ ਤੁਹਾਨੂੰ ਸ਼ਾਂਤੀ ਨਾਲ ਮੈਂ?
ਓਏ ਓਏ ਓਏ, ਸ਼ਾਂਤੀ ਨਹੀਂ, ਮਤਲਬ ਆਰਾਮ ਨਾਲ ਸੋ ਜਾਣ ਦੇ, ਆਰਾਮ ਨਾਲ।
ਸ਼ਾਂਤੀ ਨਾਲ ਫਿਰ ਐਂ ਕਹੋ ਨਾ ਵੀ ਆਰਾਮ ਨਾਲ ਸੋ ਜਾਂਦੇ, ਸ਼ਾਂਤੀ ਨਾਲ ਸੋ ਜਾਂਦੇ, ਸ਼ਾਂਤੀ ਨਾਲ ਸੋ ਜਾਂਦੇ, ਕੀ ਗੱਲ ਹੈ? ਤੁਸੀਂ ਹੁਣ ਜ਼ਿਆਦਾ ਨਹੀਂ ਚਤਰਾਈਆਂ ਕਰ ਰਹੇ ਅੱਜ ਕੱਲ੍ਹ ਮੇਰੇ ਨਾਲ?
ਸ਼ਾਂਤ ਨਹੀਂ ਨਹੀਂ, ਬੰਦ ਕਰ ਗਿਆ ਮੈਂ ਕੰਮ ਫੜਿਆ ਵਾ। ਇੱਕ ਦਿਨ ਟੱਪਦਾ ਸਹੀ, ਦੂਏ ਦਿਨ ਫੇਰ ਇਹ ਪਖੰਡ ਫੜ ਲੈਂਦੀ ਹੈ, ਲੈ ਚੱਲ ਮੈਨੂੰ, ਲੈ ਚੱਲ ਮੈਨੂੰ। ਕੁਛ ਚੀਜ਼ ਵੀ ਲਿਆਣੀ ਆ, ਪਤਾ ਤਾਂ ਲੱਗੇ ਕਿ ਬਾਈ ਮੈਂ ਆਹ ਚੀਜ਼ ਲੈ ਕੇ ਆਣੀ ਆ। ਮੈਨੂੰ ਦੱਸ ਦੇ, ਮੈਂ ਲਿਆ ਦਿੰਦਾ, ਲਿਆ ਕੇ ਦੇਵਾਂ?
ਨਹੀਂ, ਚੀਜ਼ਾਂ ਤਾਂ ਮੈਂ ਤੁਹਾਨੂੰ ਦੱਸੂੰਗੀ ਲਿਆਉਣ ਵਾਸਤੇ, ਠੀਕ ਹੈ?
ਤੇ ਫਿਰ ਮੈਂ ਜਿਹੜੀ ਚੀਜ਼ ਆਪ ਲਿਆਣੀ ਹੈ ਉਹ ਮੈਂ
ਮੈਨੂੰ ਮੂੰਹ ਤੇ ਬੋਲ ਬੋਲ ਕੇ ਦੱਸ ਵੀ ਮੈਨੂੰ ਆਹ ਚੀਜ਼ ਲਿਆ ਕੇ ਦਿਓ, ਮੈਂ ਲਿਆ ਕੇ ਦਿੰਦਾ।
ਯਾਰ ਮੈਂ ਨਹੀਂ ਬੋਲ ਕੇ ਦੱਸਣਾ, ਠੀਕ ਹੈ? ਮੈਂ ਆਪੇ ਹੀ ਜਾਣਾ, ਮਤਲਬ ਆਪੇ ਹੀ ਜਾਣਾ।
ਜਾਂ ਚਲੀ ਜਾ ਫਿਰ, ਚਲੀ ਜਾ ਉੱਥੇ ਤੁਰਦੀ ਤੁਰਦੀ ਲੰਘ ਜਾ, ਬਾਜ਼ਾਰ ਲੰਘ ਜਾ ਉਰੋਂ ਜਾ।
ਨਹੀਂ, ਕਿਉਂ ਮੈਂ ਕਿਉਂ ਜਾਵਾਂ ਤੁਰ ਤੁਰ ਕੇ? ਇਹ ਕੋਈ ਗੱਲ ਹੈ ਹੁਣ?
ਫਿਰ ਕਿਆ? ਫਿਰ ਮੂੰਹ ਤੋਂ ਬੋਲ ਕੇ ਦੱਸੇ ਬੰਦਾ ਵੀ ਕਿਆ ਲੈ ਕੇ ਆਣਾ। ਪਰ ਮੈਨੂੰ ਦੱਸ, ਚੱਲ ਮੈਂ ਲੈ ਚੱਲੂਗਾ।
ਨਹੀਂ, ਮੈਂ ਮੂੰਹ
ਮੈਂ ਲੈ, ਚੁੱਪ ਕਰ, ਮੈਂ ਲੈ ਚੱਲੂਗਾ, ਪਰ ਮੈਨੂੰ ਪਤਾ ਲੱਗੇ ਵੀ ਲੈ ਕੇ ਕੀ ਆਣਾ, ਬੋਲ।
ਯਾਰ ਕੋਈ ਸਮਾਨ ਹੈ, ਤੁਸੀਂ ਲੈ ਜਾਓ ਯਾਰ, ਮੈਂ ਆਪੇ ਲੈ ਕੇ ਆਣਾ। ਮੇਰੀ ਸੁਣੋ ਗੱਲ।
ਤੈਨੂੰ ਉੱਥੇ ਬਾਜ਼ਾਰ ਛੱਡਿਆ ਨਾ, ਘੁੰਮ ਫਿਰ ਲਈ, ਜਿਹੜਾ ਸਮਾਨ ਲੈਣਾ ਲੈ ਲਈ, ਮੈਨੂੰ ਫੋਨ ਕਰਦੀ, ਤੈਨੂੰ ਲੈ ਜਾਊਂਗਾ। ਫਿਰ ਹੀ ਜਾਈਂ ਜੋ ਲੈਣਾ ਲੈ ਲਈ।
ਨਹੀਂ, ਮੈਂ ਫਿਰਨ ਨੂੰ ਯਾਰ ਮੈਂ ਸ਼ਾਪਿੰਗ ਕਰਨੀ ਹੈ।
ਕਿਆ ਪਤਾ ਤੇਰੀ ਕਿਆ ਪਲੈਨਿੰਗ ਹੈ, ਤੂੰ ਕਾ ਦੱਸਾਂ ਮੈਨੂੰ।
ਪਲੈਨਿੰਗ ਨੂੰ ਮੈਂ ਪਲੈਨਿੰਗ ਤਾਂ ਐ ਕਹਿ ਰਹੇ ਹੋ ਵੀ ਜਿਵੇਂ ਮੇਰੀਆਂ ਸਹੇਲੀਆਂ ਨੇ ਪੰਜ ਸੱਤ, ਮੈਂ ਕਿੱਟੀ ਪਾਰਟੀ ਕਰਕੇ ਆਣੀ ਹੈ ਰਾਤ ਨੂੰ। ਨਹੀਂ, ਦੱਸੋ ਮੈਨੂੰ, ਮੈਂ ਕਿੱਟੀ ਪਾਰਟੀ ਕਰਨੀ ਹੈ ਰਾਤ ਨੂੰ।
ਮੈਂ ਨਹੀਂ ਦੱਸਦਾ ਯਾਰ। ਕਿਉਂ ਤੰਗ ਕਰ ਰਹੀ ਹੈ, ਕਿਉਂ ਮਗਜ ਭਕਾਈ ਮਾਰ ਰਹੀ ਹੈ ਮੇਰੀ ਗੱਲ ਇੰਨਾ? ਤੇ ਮੇਰਾ ਸਿਰ ਖਾ ਗਈ ਤੂੰ। ਜਿੱਦਣ ਦਾ ਮੈਂ ਵਿਆਹ ਕਰਾਇਆ ਨਾ, ਤਾਂ ਨਾ ਮੇਰਾ ਸਿਰ ਖਾ ਗਈ, ਮੈਨੂੰ ਪਾਗਲ ਕਰ ਦਿਆ ਨਾ ਮੈਨੂੰ।
ਅੱਛਾ, ਕਰਤਾ ਤੁਹਾਨੂੰ ਵੱਡੇ ਜਨਾਬ ਨੂੰ ਪਾਗਲ।
ਹਾਂ, ਮੇਰੇ ਤਾਂ ਅੱਧਾ ਇੰਨਾ ਦਿਮਾਗ ਦਾ ਨਾ ਮੇਰਾ, ਇੰਨਾ ਦਿਮਾਗ ਦਾ ਤੈਂ ਪਾਗਲ ਕਰ ਦਿਆ।
ਅੱਛਾ, ਹੁਣ ਕਿੱਥੇ ਗਿਆ? ਮੈਂ ਕਰ ਦਿਆ ਪਾਗਲ ਹੈ?
ਹਾਂ, ਤੈਂ ਪਾਗਲ ਕਰ ਦਿਆ।
ਬਦਾਮ ਖਾਓ, ਦਿਮਾਗ ਵਾਪਸ ਆ ਜਾਊਗਾ। ਮੈਂ ਕੋਈ ਦਿਮਾਗ ਨਹੀਂ ਖਾਇਆ, ਮੈਂ ਰੋਟੀ ਖਾਂਦੀ ਆ, ਸਬਜ਼ੀ ਖਾਂਦੀ ਆ, ਹੋਰ ਕੁਛ ਨਹੀਂ ਖਾਂਦੀ। ਦਿਮਾਗ ਨਹੀਂ ਮੈਂ ਖਾਇਆ ਕਦੇ ਕਿਸੇ ਦਾ।
ਬੜਾ ਖਾਨੀ ਆ ਤੂੰ, ਬੜਾ ਖਾਨੀ। ਚੱਲ ਛੇਤੀ ਦੱਸ ਕਿਆ ਲੈ ਕੇ ਆਣਾ, ਚੱਲ ਤੁਰ ਦਿਮਾਗ ਚੱਲ ਫਿਰ ਖੜੀ ਹੋ ਜਾ ਹੁਣ, ਉੱਠ ਕੇ ਚੱਲ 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 ਛੇਤੀ ਚੱਲ।
ਯਾਰ ਜਾਣਾ ਹੈ ਬਾਜ਼ਾਰ ਮੈਂ। ਚਲੋ ਤੁਸੀਂ ਖੜੇ ਹੋਵੋ, ਮੈਂ ਹੁੰਨੀ ਆ ਖੜੀ।
ਤੈਂ ਮੈਨੂੰ ਗੋਦੀ ਚੱਕਣਾ ਯਾਰ, ਮੈਂ ਆਪਣੇ ਪੈਰਾਂ ਨਾਲ ਤੁਰਨਾ, ਤੂੰ ਉੱਠ ਕੇ ਖੜੀ ਹੋ।
ਤੇ ਫਿਰ ਮੈਂ ਵੀ ਤਾਂ ਆਪਣੇ ਪੈਰਾਂ ਨਾਲ ਤੁਰਨਾ, ਤੁਸੀਂ ਮੈਨੂੰ ਗੋਦੀ ਚੱਕਣਾ।
ਇਹ ਤਾਂ ਐ ਜੀ ਨਾ ਜਨਾਨੀ ਵੀ ਨਾ ਹੋਵੇ, ਪੁੱਠੀ ਹੋ ਚੱਲਦੀ ਆ, ਜਦ ਮਰਜ਼ੀ ਦਾ ਪੁੱਠੀ ਹੋ ਚੱਲਦੀ ਆ। ਚੱਲ ਤੁਰ।
ਇੱਕ ਮਿੰਟ, ਆ ਰਹੀ ਹਾਂ ਮੈਂ, ਚੱਪਲ ਚੇਂਜ ਕਰ ਲਾਂ।
ਰਾਤ ਨੂੰ ਤੈਨੂੰ ਚੱਪਲਾਂ ਤੈਨੂੰ, ਚੱਲ ਛੇਤੀ ਕਰ। ਹੋਰ ਹੀ ਲੱਗ ਗਈ ਫੋਨ ਫੜੋ, ਫੋਨ ਫੜੋ।
ਫੋਨ ਫੜੋ।
ਸਾਈਕਲ ਘਰ ਦੇ ਅੰਦਰ ਹੀ ਵਾੜ ਲਿਆ, ਹੁਣ ਅੰਦਰ ਹੀ ਕਮਰੇ 'ਚ ਖੜਾ ਦੂੰਗਾ ਮੋਟਰਸਾਈਕਲ। ਜਦ ਤੇਰਾ ਦਿਲ ਕਰਿਆ ਕਰੋ ਰਾਤ ਬਰਾਤ ਉੱਠ ਕੇ ਮੋਟਰਸਾਈਕਲ ਚੱਕਿਆ, ਬਾਜ਼ਾਰ ਤੁਰ ਗਈ। ਤੇਰਾ ਤਾਂ ਕੰਮ ਹੀ ਇਹੀ ਆ, ਠੀਕ ਆ? ਚੱਕ ਲਿਆ ਮੋਟਰਸਾਈਕਲ।
ਬੈੱਡ ਤੇ ਹੀ ਖੜਾ ਦੋ।
ਹਾਂ, ਉੱਥੇ ਬੈੱਡ, ਹਾਂ ਹਾਂ, ਉੱਥੇ ਬੈੱਡ ਉੱਥੇ ਹੀ ਪਾ ਲਿਆ ਕਰ ਮੋਟਰਸਾਈਕਲ ਨੂੰ ਬਸ।
ਬੈੱਡ ਨਾਲ ਹੀ ਸਵਾ ਲੈਂਦੇ ਆ, ਉਹ ਨਾਲ ਹੀ ਸਵਾ ਲਿਆ ਕਰੂੰਗੀ।
ਜਦ ਤੇਰਾ ਦਿਲ 12 ਵਜੇ, 12 ਵਜੇ ਤਾਂ ਮੈਨੂੰ ਵੀ ਉੱਠੋ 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 ਉੱਠੋ, ਕੀ ਹੋ ਗਿਆ, ਚਲੋ ਬਾਜ਼ਾਰ ਚੱਲੀਏ। ਤੇਰਾ ਤਾਂ ਕੰਮ ਹੀ ਇਹੀ ਆ।
ਚਲੋ ਚੱਲੀਏ ਬਾਜ਼ਾਰ, ਆ ਜਾਓ।
ਹਾਂ, ਚਲੋ ਚੱਲੀਏ ਬਾਜ਼ਾਰ। ਪਹੁੰਚ ਗਏ ਦੁਕਾਨ ਤੇ। ਇਹ ਅੰਬਰ ਵਾਸਤੇ ਲੈਣ ਆਇਆ ਚੀਜ਼ਾਂ, ਕਿਉਂਕਿ ਅਸੀਂ ਕੱਲ੍ਹ ਜਾਣਾ ਦਵਾਈ ਲੈਣ, ਤੇ ਮੈਨੂੰ ਪਹਿਲੇ ਹੀ ਦੱਸ ਦੇਣਾ ਸੀ, ਉਹ ਤਾਂ ਮੈਂ ਤੈਨੂੰ ਵੈਸੇ ਹੀ ਲੈ ਆਉਣਾ ਸੀ। ਫਿਰ ਦੰਦ ਕੱਢ ਰਹੀ ਆ।
ਤੂੰ ਕਿਹੜੇ ਲੈਣੇ ਨੇ ਯਾਰ ਚਿਪਸ, ਦੱਸ ਦੇ ਹੁਣ, ਫਿਰ ਮੈਂ ਉਹੀ ਲਿਆਵਾਂਗੀ ਜਿਹੜੇ ਤੂੰ ਖਾ ਲੇਗਾ।
ਗ੍ਰੀਨ ਲੈਣੇ, ਕਿਹੜੇ ਲੈਣੇ ਆ?
ਹੈਂ?
ਜਿਹੜੇ ਅੰਕਲ ਚਿਪਸ ਨੇ ਇੱਕ ਦੂਜੇ ਗ੍ਰੀਨ ਹੁੰਦੇ ਨੇ, ਉਹੀ ਨਾ? ਠੀਕ ਹੈ। ਅੰਕਲ ਚਿਪਸ ਦੀ ਲਾਈਨ ਨਹੀਂ ਮਿਲਦੀ।
ਮਿਲ ਜੂਗੀ। ਗ੍ਰੀਨ ਲੇਜ਼ ਆ ਜਾਂ ਫਰਿਟਸ ਪਏ ਨੇ, ਫਰਿਟਸ ਪੁੱਛ ਲਾ ਆਲੂ ਵਾਲੇ।
ਮੈਂ ਤਾਂ ਛਿੱਤਰ ਖਾਏਗਾ ਹੁਣ ਤੂੰ ਵੀਡੀਓ ਕਾਲ ਦਾ ਲੱਗਦਾ।
ਲੜੀ ਖਰੀਦ ਲੈ ਪੂਰੀ।
13 ਨੇ ਆ।
ਕਿੰਨੇ?
13 ਨੇ।
ਬਸ 13 ਹੀ ਹੋਣਗੇ ਫਿਰ ਇੱਕ ਲੜੀ 'ਚ।
ਕਿੰਨੇ ਨੇ?
ਦੇਖ ਲੈਨੇ, ਪੁੱਛ ਲੈਨੇ। ਬਸ ਹੋਰ ਤਾਂ ਨੀ ਲੈਣੇ? ਕਿਹੜੀ ਭਾਜੀ? ਮਜੈਲੋ ਟੌਫੀ ਹੋਊਗੀ?
ਨਹੀਂ ਲੈਣੀ ਲੰਡਨ ਦੇ।
ਕਿ 5-400 ਰੁਪਏ ਥਾ।
ऊपर जा, एक कैंडी की पेटी होगी, कैंडी।
ਲੋ ਮਿੱਤਰੋ, ਆਹ ਸਮਾਨ ਜਿਹੜਾ ਲੈ ਲਿਆ ਸਾਰਾ ਆਪਾਂ।
एक कैंडी लिया, ये तो ये आटा की पेटी ऊपर रखी है।
ਸੋਚ ਲਾ ਜੇ ਕੁਝ ਰਹਿ ਗਿਆ।
ਨਹੀਂ ਨਹੀਂ, ਸਾਰਾ ਕੁਝ ਲੈ ਲਿਆ।
ਬਾਕੀ ਬਾਬੇ ਅੰਬਰ ਵਾਸਤੇ ਸਮਾਨ ਲੈਣਾ ਸੀ ਵੀ ਤੇ ਮੈਨੂੰ ਦੱਸ ਦੇਣੀ ਤਾਂ ਮੈਂ ਵੀ ਲੈ ਆਣਾ ਸੀਗਾ।
ਮੈਂ ਆਪ ਆਣਾ ਸੀ।
ਇਹਨੂੰ ਬਾਜ਼ਾਰ ਘੁੰਮਣ ਦਾ ਚਾਅ ਆ ਨਾ, ਹੋਰ ਕੁਝ ਨਹੀਂ ਹੈਗਾ। ਇਹ ਮੈਨੂੰ ਬਾਜ਼ਾਰ ਘੁਮਾਓ ਬਸ। ਜਲੇਬੀਆਂ ਲੈ ਲਈਏ?
ਲੈ ਲਓ।
ਵਾਲੇ ਵਾਲੇ 2 ਕਿਲੋ ਵਾਲੇ, 400 ਵਾਲੇ। ਹੋਰ ਸੁਣਾ, ਕਿਹੜਾ ਪਿੰਡ ਆਪਣਾ?
ਹਾਂਜੀ, ਹੁਣ ਬੋਲਦੇ ਕੁਝ ਹੋਰ।
ਨਾ।
ਗੋਲ ਗੱਪੇ ਤਾਂ ਨਹੀਂ ਖਾਣੇ?
ਨਾ ਜੀ।
ਪੱਕਾ?
ਅੰਬਰ ਕਹਿੰਦਾ ਹੁੰਦਾ ਹੈ ਵੀ ਨਾ ਜੀ, ਹਾਂ ਜੀ।
ਤੇ ਬਾਬੇ ਜੋ ਬਾਕੀ ਬਾਬੇ ਸਮਾਨ ਲੈਣਾ ਸੀ ਸਾਰਾ ਲੈ ਲਿਆ ਅੰਬਰ ਵਾਸਤੇ ਵੀ। ਇਹ ਮੈਂ ਜਲੇਬੀਆਂ ਖਾਣੀਆਂ, ਉਹ ਵੀ ਲੈਤੀਆਂ। ਹੁਣ ਚੱਲੀਏ ਘਰੇ?
ਹਾਂਜੀ ਹਾਂਜੀ।
ਹਾਂ ਠੀਕ ਹੈ, ਚਲੋ। ਦੇਖ ਮੈਂ ਲੱਦੀ ਆ ਰਹੀ ਹੈ ਹੁਣ। ਖੜ ਕੇ ਗੱਲ ਕਰ ਮੇਰੇ ਗੱਲ।
ਕੀ?
ਕੀ ਆ ਦਿਖਾ ਹੁਣ, ਦਿਖਾ ਦੇ ਕਿਆ ਕਿਆ ਲਿਆਈ ਆ।
ਲੋ।
ਇਹ ਬਾਕੀ ਬਾਬੇ ਉਹ ਇਹਦੇ ਵਿੱਚ ਇੱਕ ਤਾਂ ਲੇਜ਼ ਦੀ ਲੜੀ ਆ, ਇਹ ਜਾ ਕੇ ਨਾ ਕੱਲ ਨੂੰ ਅੰਬਰ ਦੇ ਗਲ 'ਚ ਪਾਣੀ ਆ, ਹਾਰ ਪਾਣਾ ਅੰਬਰ ਦੇ ਗਲ 'ਚ।
ਕਹਿੰਦਾ ਲੈਣ ਲੈਣੀ ਹੈ, ਲੈਣ।
ਕੋਈ ਨਾ, ਲੈਣ ਵੀ ਲੈ ਦਿੰਨੇ ਆ। ਤੇ ਲੈਣ ਲੈਤੀ, ਇੱਕ ਚੀਜ਼ ਹੋਰ ਲਈ ਅੰਬਰ ਵਾਸਤੇ। ਅੰਬਰ ਦੀਆਂ ਕਿੰਨੇ ਚੀਜ਼ਾਂ ਨੇ ਇਹ 'ਚ?
ਦੋ।
ਇੱਕ, ਦੋ, ਸ਼ਾਇਦ ਦੋ ਹੀ ਨੇ ਹਨਾ? ਠੀਕ ਹੈ। ਤੇ ਬਾਕੀ ਵਲੌਗ ਕਰਾਂਗੇ ਬਾਬੇ ਉਹ ਮਾਰਨਿੰਗ ਕੰਟੀਨਿਊ।
ਬਾਕੀ ਕੰਟੀਨਿਊਜ਼ ਕਰੂੰਗੇ ਮਾਰਨਿੰਗ, ਠੀਕ ਹੈ।
Yeah, of course. Bye bye. ਲੋ ਮਿੱਤਰੋ, ਗੁੱਡ ਮਾਰਨਿੰਗ ਹੋ ਗਈਆਂ ਨੇ, 10:22 ਹੋ ਚੱਲੇ ਤੇ ਆਪਾਂ ਲੱਗੇ ਸੀ ਆਪਣਾ ਬ੍ਰੇਕਫਾਸਟ ਕਰਨ। ਬਾਕੀ ਨਹਾ ਧੋ ਕੇ ਰੈਡੀ ਆ ਤੇ ਬਾਕੀ ਮਨ ਵੀ ਰੈਡੀ ਆ, ਮੀਤ ਰੈਡੀ ਆ ਤੇ ਮੀਤ ਵੀ ਰੈਡੀ ਆ ਤੇ ਨਿਕਲਦੇ ਆ ਬਾਬੇ ਉਸ ਤੋਂ ਬਾਅਦ। ਬਾਕੀ ਇਹਨੂੰ ਅੱਜ ਦਵਾਈ ਦਵਾਣੀ ਆ, ਇਹਨੂੰ ਅੱਜ ਮੌਕਾ ਮਿਲ ਗਿਆ ਫੇਰ ਆਪਣੇ ਪੇਕੇ ਜਾਣ ਦਾ, ਕਿਉਂਕਿ ਥੋੜ੍ਹਾ ਜਿਹਾ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਘਰੋਂ ਕਹਿੰਦੀ, ਤੇ ਤਾਂ ਕਰਕੇ। ਬਾਕੀ ਬਾਈ ਪਰਨੇ 'ਚ ਕਿਵੇਂ ਲੱਗਦੀ ਆ ਲੋਕੋ ਵੀ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕਰ ਲਈਏ ਬ੍ਰੇਕਫਾਸਟ ਆਪਣਾ ਤੇ ਆ ਜਾ। ਬਾਕੀ ਮੀਤ ਨੇ ਵੀ ਅੱਜ ਨਵਾਂ ਸੂਟ ਪਾਇਆ, ਮੀਤ ਨੇ ਨਵਾਂ ਸੂਟ ਸਵਾਇਆ ਦੇਖੋ, ਠੀਕ ਹੈ।
ਇੱਕ ਮਿੰਟ, ਮੈਂ ਚੁੰਨੀ
ਤੇ ਬਾਕੀ ਇਹ ਟੀ-ਸ਼ਰਟ ਉਦੋਂ ਜਦੋਂ ਇਸ ਦਿਨ ਮੇਲੇ ਤੇ ਗਏ ਸੀ ਅਸੀਂ, ਮੈਂ ਪਟਿਆਲੇ ਤੋਂ ਲੈ ਕੇ ਆਇਆ ਸੀ, ਬੜੀ ਸੋਹਣੀ ਲੱਗੀ ਸੀ ਇਹ।
ਉਦਣ ਵਾਲੀ ਹੈ।
ਹੂੰ।
ਮੈਂ ਕਿਹਾ ਉਦਣ ਵਾਲੀ ਹੈ।
ਆਹੋ, ਫਿਰ ਉਦਣ ਵਾਲੀ ਉਹ ਫਿਰ ਕਿਆ ਹੋਇਆ ਫਿਰ? ਹਾਂ, ਉਹ ਹੋ ਗਿਆ।
ਓਹੋ, ਮੈਂ ਕੁਛ ਕਿਹਾ ਉਹ
ਹੁਣ ਪੇਕੇ ਜਾਣ ਦੇ ਪਹਿਲਾਂ ਪਹਿਲਾਂ ਕਿਤੇ ਮੇਰੇ ਨਾਲ ਕੁਝ ਹੋਰ ਨਾ ਕਲੇਸ਼ ਕਰਵਾ ਕੇ ਬਹਿ ਜੀ, ਲੈ ਕੇ ਵੀ ਨਹੀਂ ਜਾਣੇਗਾ ਫਿਰ ਇਹ, ਸਮਝ ਗਈ ਨਾ?
ਨਾ ਲੈ ਕੇ ਜਾਓ ਫਿਰ।
ਹਾਂ, ਰਹਿ ਫਿਰ ਉਰੀ ਹੁਣੀ ਤਾਰਦਾ ਕੱਪੜੇ, ਫਿਰ ਮੈਂ ਜਾਣੇਗਾ ਵੀ ਨਹੀਂ। ਫਿਰ ਜਾ ਤੁਰ ਕੇ ਰਾਤ ਬਾਜ਼ਾਰ ਲੈ ਗਿਆ। ਹੁਣ ਪੇਕੇ ਜਾਣ ਵਿੱਚ ਤਾਂ ਫਿਰ ਮੈਂ ਜਮੀ ਉਹ ਕਰਦਾ, ਨਾਲੇ ਪਤਾ ਤੈਨੂੰ ਫਿਰ ਮੇਰੀ ਬਾਤ।
ਮਾਰ ਕਾ ਪਤਾ ਆ ਗਿਆ ਪਤਾ।
ਹਾਂ, ਦੱਸ ਰਿਹਾ ਤੈਨੂੰ ਬਾਤ ਮੈਂ।
ਅੱਛਾ।
ਹਾਂ, ਚੱਲ ਖਾ ਲੈ ਬ੍ਰੇਕਫਾਸਟ ਆਪਣਾ। ਤੇ ਠੀਕ ਹੈ ਬਾਬੇ, ਉਹ ਖਾ ਪੀ ਲਈਏ। ਕਾਲੀ ਮਿਰਚ ਪਾਈ ਹੋਈ ਹੈ ਨਾ, ਉੱਪਰ ਚੜ੍ਹਦੀ ਹੈ ਗੱਲ ਤੋਂ। ਤੇ ਖਾ ਪੀ ਲਈਏ, ਫਿਰ ਉਸ ਤੋਂ ਬਾਅਦ ਚੱਲਦੇ ਹਾਂ, ਤੁਰਦੇ ਹਾਂ ਫਿਰ ਆਪਾਂ।
ਲੋ ਜੀ, ਅਸੀਂ ਹੁਣ ਜਾ ਰਹੇ ਸੀਗੇ ਦਵਾਈ ਲੈਣ, ਗੱਡੀ 'ਚ ਬੈਠ ਗਏ ਸੀਗੇ, ਜਾ ਰਹੇ ਹਾਂ, ਮਿਲਦੇ ਹਾਂ।
ਗੱਡੀ 'ਚ ਬੈਠਦੇ ਹੁੰਦੇ ਨਾ, ਗੱਡੀ 'ਚ ਖੜਦਾ ਕੌਣ?
ਗੱਡੀ 'ਚ।
ਗੱਡੀ 'ਚ ਖੜ ਕੇ ਕੌਣ ਜਾਂਦਾ ਦੱਸੀ?
ਤੇ ਹੁਣ ਅਸੀਂ ਤੈਨੂੰ ਮਿਲਦੇ ਹਾਂ ਅੱਗੇ ਜਾ ਕੇ।
ਠੀਕ ਆ ਬਾਬਿਓ, ਤੇ ਜਾ ਰਹੇ ਹਾਂ ਵੀ ਤੇ ਜਾਣਾ ਤਾਂ ਵੈਸੇ ਇਹਨੇ ਪੇਕੇ ਹੀ ਸੀ ਆਪਣੇ।
ਨਹੀਂ ਜਾਣਾ ਸੀ ਪੇਕੇ।
ਮਜ਼ਾਕ ਕਰਦਾ, ਦਵਾਈ ਲੈਣ ਜਾਣਾ। ਦਵਾਈ ਬਾਬੇ ਤਾਂ ਲੈਣ ਚੱਲਿਆ ਕਿਉਂਕਿ ਨਾ ਇਹਦੇ ਸਿਰ 'ਚ ਥੋੜੀ ਜਿਹੀ ਪ੍ਰੋਬਲਮ ਆ, ਮਤਲਬ ਸਿਰ 'ਚ ਥੋੜਾ ਦਿਮਾਗ ਇਹਦਾ ਖਰਾਬ ਹੀ ਆ।
ਖਰਾਬ ਨਹੀਂ ਹੈਗਾ, ਮੇਰੀ ਐਕਚੁਅਲੀ ਪਹਿਲਾਂ ਤੋਂ ਹੀ ਦਵਾਈ ਚੱਲਦੀ ਹੈ, ਫਿਰ ਮੈਂ ਕਿਹਾ ਮੈਂ ਕਿਤੋਂ ਹੋਰ ਕਿਉਂ ਲੈਣੀ ਹੈ, ਇਸ ਕਰਕੇ ਮਤਲਬ ਮੇਰੀ ਉਹ ਡਾਕਟਰ ਨੂੰ ਤਾਂ ਮੇਰਾ ਸਾਰਾ ਪਤਾ, ਕਿਉਂਕਿ ਮੇਰੇ 1.5-2 ਸਾਲ ਤੋਂ ਦਵਾਈ ਚੱਲ ਰਹੀ ਹੈ ਉਹਦੀ ਸਿਰ ਦਰਦ ਦੀ, ਤਾਂ ਉਹ ਫਿਰ ਮੈਨੂੰ ਉੱਥੋਂ ਹੀ ਮਤਲਬ ਲੈਣੀ ਪੈਣੀ ਹੈ ਕਿਸੇ।
ਤਾਂ ਕਰਕੇ ਵੀ ਹੁਣ ਆਪਾਂ ਜਾਣਾ ਬਾਬੇ ਉਹ ਟ੍ਰਿਪ ਤੇ ਹਜ਼ੂਰ ਸਾਹਿਬ ਹਨਾ, ਤੇ ਉਸ ਤੋਂ ਬਾਅਦ ਵੀ ਰੈਗੂਲਰਲੀ ਹੁਣ ਆਪਾਂ ਹਜ਼ੂਰ ਸਾਹਿਬ ਤੋਂ ਆਉਂਦੇ ਹੀ ਨੈਕਸਟ ਟ੍ਰਿਪ ਵੀ ਆਪਣਾ ਪਲਾਨ ਆ, ਉੱਧਰ ਵੀ ਜਾਣਾ ਵੀ, ਤਾਂ ਕਰਕੇ ਯਾਰ ਨਾ ਫਿਰ ਦਿੱਕਤ ਨਾ ਆਵੇ, ਹੁਣ ਇਕੱਠੀ ਦਵਾਈ ਲਿਆਵਾਂਗੇ ਹਨਾ ਵੀ, ਤਾਂ ਕਰਕੇ ਫਿਰ ਚਲੋ ਜਾ ਆਉਂਦੇ ਆ, ਨਾਲੇ ਵੀ ਤੇ ਪੇਕੇ ਜਾ ਆਊਗੀ, ਮਿਲਿਆ ਹੋਊਗੀ ਇੱਕ ਵਾਰੀ।
ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਪਤਾ ਨਹੀਂ ਕਦੋਂ ਜਾਇਆ ਜਾਣਾ, ਨਹੀਂ ਜਾਇਆ ਜਾਣਾ, ਹਲੇ ਕੁਝ ਨਹੀਂ ਪਤਾ।
ਹੋਰ ਹੋਰ।
ਫਿਰ ਨਹੀਂ ਜਾਇਆ ਜਾਣਾ ਨਾ, ਫਿਰ ਹਲੇ ਟਾਈਮ ਹੀ ਨਹੀਂ ਹੈ ਜਾਣ ਦਾ। ਹੁਣ ਰੋਜ਼ ਰੋਜ਼ ਥੋੜੀ ਜਾਣਾ ਹੁਣ। ਦੱਸਿਓ ਬਾਬੇ, ਚੰਗੀ ਗੱਲ ਹੈ ਯਾਰ ਰੋਜ਼ ਰੋਜ਼ ਜਾਣਾ ਯਾਰ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਠੀਕ ਆ ਬਾਬੇ, ਮਿਲਦੇ ਆ, ਗਾੜੀ ਗਾੜੀ ਚੱਲਦੇ ਆ ਅੱਗੇ ਤੇ ਮਿਲਦੇ
ਗਾੜੀ ਗਾੜੀ ਲਓ ਜੀ, ਏਰੇ ਗਾੜੀ ਗਾੜੀ।
ਚੱਲਦੇ ਆ ਬਾਬੇ, ਮਿਲਦੇ ਆ ਫਿਰ ਅੱਗੇ।
ਹੁੰਦੀ ਆ। ਜਿੱਥੇ ਲੋਕੀ ਗੱਲਬਾਤ ਬੰਦ ਕਰਦੇ, ਮਿੱਤਰਾਂ ਦੀ ਗੱਲਬਾਤ ਸ਼ੁਰੂ ਹੁੰਦੀ ਆ। ਜਿੱਥੇ ਲੋਕੀ।
ਹਾਂ,
ਰੋਡ ਤਾਂ ਵਧੀਆ ਨੇ ਯਾਰ, ਰੋਡ ਵੀ ਨਹੀਂ ਚੱਜਦਾ ਹੈਗਾ, ਦੇਖਦਾ ਸਹੀ।
ਰੋਡ ਬਹੁਤ ਵਧੀਆ ਹੈ। ਹੁਣ ਜਦੋਂ ਉਹ ਵਾਲਾ ਅੰਬਾਲੇ ਵਾਲਾ ਰੋਡ ਬੰਦ ਹੋਇਆ, ਫਿਰ ਟ੍ਰੈਫਿਕ ਤਾਂ ਹੈਗਾ ਹੀ ਆ ਉਦੋਂ ਦਾ।
ਲੈ ਮਜ਼ਾਕ ਕਰ ਰਿਹਾ ਤੂੰ, ਖਿੱਚਦੀ ਕਿਉਂ ਆ ਮੇਰੀ ਗੱਲਾਂ ਬੰਨੀ? ਆ ਲੈ ਆ ਲੈ, ਇੱਕ ਆ ਗਿਆ ਅੱਗੇ ਤੇ ਬਲੂੰਗੜਾ।
ਖਿਜੂੰਗੀ ਮੈਂ।
ਕਿਆ ਯਾਰ, ਇੰਨੀ ਟ੍ਰੈਫਿਕ ਆ ਨਾ ਉਰੇ, ਪੁੱਛ ਨਾ ਕੁਛ, ਗੱਡੀ ਚਲਾਉਣ ਨੂੰ ਜੀ ਨਹੀਂ ਕਰਦਾ।
ਐ ਇੱਧਰ ਆ ਜਾਓ, ਮੈਂ ਚਲਾਵਾਂ।
ਹੋਰ ਹੋਰ ਚਲਾਏਂਗੀ ਤੂੰ, ਤੂੰ ਤਾਂ ਜ਼ਰੂਰ ਪਹੁੰਚਾ ਦੇਂਗੀ ਮੈਨੂੰ ਅੱਜ ਹੀ। ਚੱਲ ਠੀਕ ਆ, ਹੁਣ ਪਹੁੰਚ ਲਏ।
ਸ਼ਾਮ ਤੱਕ ਪਹੁੰਚ ਜਾਂਗੇ,
ਠੀਕ ਆ ਬਾਬੇ, ਪਹੁੰਚ ਲਈ ਹਸਪੀਟਲ, ਇਹਨੂੰ ਦਵਾਈ ਦਵਾਈ, ਹੁਣ ਫਿਰ ਮਿਲਦੇ ਆ ਗਾੜੀ ਗਾੜੀ।
ਫਿਰ ਅਸੀਂ ਜਾਵਾਂਗੇ ਅੰਬਰ ਨੂੰ ਲੈਣ, ਮਿਲਦੇ ਆ ਤੁਹਾਨੂੰ।
ਤੇ ਬਾਕੀ ਬਾਬੇ ਅੱਜ ਅੰਬਰ ਨੂੰ ਵੀ ਲੈ ਕੇ ਆਣਾ ਸਕੂਲ ਤੋਂ, ਉਹਨੂੰ ਬੜੀ ਜ਼ਿਆਦਾ ਖੁਸ਼ੀ ਹੋਈ ਪਈ ਆ ਕਿ ਮੈਨੂੰ ਭੂਆ ਹੁਣਾਂ ਨੇ ਲੈਣ ਆਣਾ। ਤੇ ਹਾਂ ਫੂਫੂ,
ਭੂਆ ਤੇ ਫੂਫੂ ਨੇ, ਫੂਫੂ ਅੰਬਰ
ਤੇ ਉਹਨੂੰ ਬੜੀ ਜ਼ਿਆਦਾ ਚਾਅ ਚੜਿਆ ਪਿਆ ਕਿ ਮੈਨੂੰ ਲੈਣ ਆਣਗੇ।
ਇੱਕ ਉਹਨੂੰ ਵਲੌਗ ਚ ਆਉਣ ਦਾ ਬੜਾ ਚਾਅ ਹੈ।
ਇੱਕ ਉਹਨੂੰ ਹਾਂ, ਉਹ ਕਹਿੰਦਾ ਮੈਨੂੰ ਵਲੌਗ 'ਚ ਜ਼ਰੂਰ ਲਿਓ। ਨਾਲੇ ਉਹਦੇ ਵਾਸਤੇ ਇਹ ਚੀਜ਼ਾਂ ਜਿੱਦਾਂ ਰਾਤ ਤੋਂ ਹੀ ਦੇਖ ਹੀ ਲਿਆ ਆਪਾਂ, ਅੱਗੇ ਦੇਖਿਆ ਉਹਨੇ ਕਲਿੱਪਾਂ ਲਿਆਂਦੀਆਂ ਸੀਗੀਆਂ ਜੋ ਜੋ ਮੰਗਦਾ ਸੀਗਾ।
ਲਿਆਂਦੀਆਂ ਸੀ।
ਤੇ ਬਾਕੀ ਹੁਣ ਉਹਨੂੰ ਲੈਣ ਚੱਲਾਂਗੇ, ਪਹਿਲਾਂ ਦਵਾਈ ਲੈ ਲਈਏ, ਆ ਨਿਬੇੜ ਲਈ, ਕਿਉਂਕਿ ਮੈਂ ਆਪਣੇ ਵਾਸਤੇ ਵੀ ਲੈਣੀ ਆ, ਮੰਮੀ ਵਾਸਤੇ ਵੀ ਲੈਣੀ ਆ, ਮੀਤ ਨੇ ਵੀ ਲੈਣੀ ਆ, ਸਾਰਿਆਂ ਨੇ ਲੈਣੀ ਆ। ਬਾਕੀ ਲੈ ਕੇ ਦਵਾਈ ਫਿਰ ਆਪਾਂ ਅੱਗੇ ਮਿਲਦੇ ਆ।
ਚਲੋ ਜੀ।
ਮਿੱਤਰੋ, ਦਵਾਈ ਆਪਾਂ ਲੈ ਆਂਦੀ ਸੀਗੀ ਤੇ ਅੰਬਰ ਨੂੰ ਲੈਣ ਆਏ ਆ ਉਸ ਤੋਂ ਬਾਅਦ ਹੁਣ, ਤੇ ਦੇਖਦੇ ਆ ਫਿਰ ਹੁਣ ਚੱਲਦੇ ਆ ਉਸ ਤੋਂ ਬਾਅਦ ਘਰੇ, ਫਿਰ ਕੁਝ ਲੈ ਲਈਏ ਖਾਣ ਪੀਣ ਨੂੰ ਨਾਲੇ।
ਆ ਲੋ ਜੀ, ਅੰਬਰ ਨੂੰ ਅਸੀਂ ਲੈ ਆਏ ਸਕੂਲ ਤੋਂ। ਹੁਣ ਅਸੀਂ ਚੱਲੇ ਆ ਘਰ ਤੇ ਰਾਹ ਵਿੱਚੋਂ ਲਵਾਂਗੇ ਅਸੀਂ ਕੁਝ ਖਾਣ ਵਾਸਤੇ। ਅੰਬਰ, ਕੀ ਖਾਣਾ ਹੈ?
ਗੋਲ ਗੱਪੇ।
ਅੰਬਰ ਨੂੰ ਅਸੀਂ ਦਵਾਣੇ ਨੇ ਗੋਲ ਪਟੱਕੇ, ਗੋਲ ਪੱਕੇ।
ਪਟੱਕੇ।
ਛੋਟਾ ਹੁੰਦਾ ਕਹਿੰਦਾ ਸੀ ਗੋਲ ਪੱਕੇ ਖਾਣੇ ਨੇ ਮੈਂ।
ਕੰਮ ਪੂਰਾ ਨਹੀਂ ਕਰਿਆ ਅੱਜ।
ਅੱਜ ਕੰਮ ਕਰਦਾ ਕਰਦਾ ਹੋ ਗਿਆ ਲੇਟ, ਮੈਨੂੰ ਬਹਿਣਾ ਪੈ ਗਿਆ ਬਾਹਰ। ਮੈਮ ਕਹਿੰਦੇ ਐਂਬਰ ਤੋਂ ਕੰਮ ਕਰ ਰਹਾ ਅਭੀ, 5 ਮਿੰਟ ਵੇਟ ਕਰ ਲਓ ਮੈਮ। ਮੈਂ ਕਿਹਾ ਓਕੇ ਮੈਮ। ਐਂਬਰ का तो काम ही नहीं होता, ਐਂਬਰ तो गंदा है। ਐਂਬਰ, ਅੰਬਰ ਥੋੜੀ ਕਹਿੰਦੀਆਂ ਨੇ ਇਹਨੂੰ ਸਕੂਲ ਚ Madam.
ਕਰਦਾ ਤੇ ਪੂਰਾ ਕਰ ਲਾਂਗਾ।
Amber, hammer,
amber, amber, ਹਮਾਰਾ ਐਂਬਰ, ਐਂਬਰ, ਐਂਬਰ।
ਹੈਮਰ ਤਾਂ ਨਹੀਂ ਕਹਿੰਦੇ ਹੈਮਰ।
ਹੈਮਰ ਨਹੀਂ ਕਹਿੰਦੇ, ਪਰ ਹੈਮਰ ਮਤਲਬ ਹਥੌੜੀ।
ਐਂਬਰ।
ਅੰਬਰ ਹਮਾਰਾ ਹਥੌੜੀ।
ਹੈਮਰ ਦੱਸਾਂ ਕੀ ਹੁੰਦਾ? ਥੋੜਾ ਥੋੜਾ।
ਥੋੜਾ ਹੁੰਦਾ ਹਥੌੜਾ।
ਚਲੋ ਠੀਕ ਆ ਮਿੱਤਰੋ, ਮਿਲਦੇ ਆ ਘਰੇ ਆ ਕੇ।
ਚਲੋ ਵੀ ਚੱਲਦੇ ਆ ਘਰੇ ਘਰੇ।
ਐਵੇਂ ਨਹੀਂ ਕਹੀਦਾ ਕਿ ਉਹ ਆਪੇ ਖਾਲੀ ਰੋਡ ਹੋ ਜਾਏਗਾ।
ਉਹ ਤੁਹਾਡੀ ਭਜਾ ਕੇ ਗੱਡੀ ਉੱਪਰ ਖੜਾ ਦੀ ਕਿਸੇ ਦੇ। ਐ ਕੀ ਖਾਣਾ ਕੀ ਆ ਬੋਲ, ਹੋਰ ਕੀ ਖਾਣਾ?
ਗੋਲ ਗੱਪੇ। ਕੁਛ ਨਹੀਂ।
ਬਸ ਨਾਲੇ ਕਿਹੜਾ ਮੁਰਗਾ ਖਾਣਾ
ਮੈਂ
ਹੈ?
ਕਿਹਾ ਸੀ, ਮੈਂ ਪਤਾ ਨਹੀਂ ਬਾਅਦ ਚੋਂ ਖਾਊਂਗਾ।
ਅയ്ਯਾ ਮੁੱਕਰ ਗਏ, ਮੁੱਕਰ ਗਏ ਬੰਦੇ, ਮੁੱਕਰ ਗਏ। ਗੱਡੀ ਘੁਮਾਈ ਲੈਂਦੇ ਆ।
ਇੱਥੋਂ ਜਿੱਦਣ ਅਸੀਂ
ਇਹ ਐਸ਼ਵੀਰ ਪੜਦਾ ਕਿੱਥੇ ਆ?
ਅਪੋਲੋ ਚ ਹੀ
ਮਿਲ ਗਏ ਗੋਲ ਗੱਪੇ, ਠੀਕ ਹੈ, ਖੁਸ਼ ਹੈ ਹੁਣ?
ਅੰਬਰ ਦੇ ਨੇ।
ਹਾਂ
ਆ
ਤੇ ਬਾਕੀ ਲੈ ਲਈਏ ਥੋੜਾ ਬਹੁਤਾ ਹੋਰ ਕੁਝ ਖਾਣ ਪੀਣ ਨੂੰ ਤੇ ਚੱਲਦੇ ਆ ਫਿਰ। ਕਿਵੇਂ ਦੇਖ ਰਹੇ
ਕਾਰਟੂਨ ਨਹੀਂ।
ਬਾਕੀ ਬਾਈ ਦੰਦਾਂ ਬਾਰੇ ਕਿਸੇ ਕਮੈਂਟ ਨਹੀਂ ਕਰਨਾ, ਇੱਕ ਅੰਬਰ ਦੇ ਦੰਦਾਂ ਬਾਰੇ।
ਦੰਦ ਬਹੁਤ ਸੋਹਣੇ ਨੇ ਅੰਬਰ ਦੇ।
ਹਾਂ, ਐ ਨਹੀਂ ਬੋਲਣਾ। ਤੇ ਬਾਕੀ ਲੈ ਲਿਆ ਮਿੱਤਰੋ ਖਾਣ ਪੀਣ ਨੂੰ।
ਕਿਊਟੀ ਹੈ ਅੰਬਰ, ਕਿਊਟੀ ਹੈ ਸਾਡਾ ਕਾਲੂ।
ਤੇ ਹਾਂਜੀ ਹਾਂਜੀ ਹਾਂਜੀ, ਅੰਬਰ ਨੂੰ ਬਹੁਤ ਖੁਸ਼ੀ ਹੈ ਨਾ ਬਲੌਗ ਚ ਆਉਣਾ। ਠੀਕ ਹੈ ਅੰਬਰ,
ਬਹੁਤ ਚਾਅ ਹੈ ਅੰਬਰ ਨੂੰ।
ਚਲੋ ਠੀਕ ਹੈ।